ਮੈਂ ਮਰ ਜਾ, ਉਧਰੋਂ ਇੰਨਾ ਮੀਂਹ ਆਉਣ ਲੱਗ ਗਿਆ, ਉਧਰੋਂ ਰਾਜਵੀਰ ਨੇ ਫੋਨ ਕਰਤਾ, ਕਹਿੰਦੀ ਸੀ ਮੈਂ ਆਉਣੀ ਆ। ਹੁਣ ਲੈ ਨਾ ਉਹਦਾ ਬਾਈ ਆ ਘਰੇ, ਉਹ ਅੱਡੇ ਤੇ ਜਾ ਕੇ ਚੜਾ ਲਿਆਉਂਦਾ। ਚੱਲ ਮੈਂ ਬੇਬੇ ਨੂੰ ਕਹਿੰਦੀ ਆ, ਬੇਬੇ ਕਿਸੇ ਨੂੰ ਭੇਜ ਦੂਗੀ ਵੀ ਬੇਬੇ ਰਾਜਵੀਰ ਆਉਂਦੀ ਹੈ। ਬੇਬੇ ਦੇਖੀ ਇੰਨਾ ਮੀਂਹ ਪੈਣ ਲੱਗ ਗਿਆ ਉੱਤੋਂ।
ਹਾਂ। ਹਾਂ।
ਤੇ ਰਾਜਵੀਰ ਆਉਂਦੀ ਆਪਣੀ।
ਕਿਹੜੀ ਆਪਣੀ ਰਾਜਵੀਰ?
ਆਪਣੀ ਰਾਜਵੀਰ ਦਾ ਹੁਣ ਤੈਨੂੰ ਨਹੀਂ ਪਤਾ, ਭੈਣ ਦਾ ਆਪਣੀ ਦਾ।
ਆਪਣਾ ਕੱਲਾ ਕੱਲਾ ਹੈ ਭੈਣ, ਕਿਹੜੀ ਆਪਣੇ?
ਤੇ ਹੁਣ ਚਾਚੇ ਦੀ ਕੁੜੀ ਤੂੰ ਤਾਂ ਕਹਿੰਦੀ ਆ, ਤੂੰ ਤਾਂ ਦੂਜੀ ਮੰਨਦੀ ਆ ਬੇਬੇ ਉਹਨੂੰ, ਮੈਂ ਤਾਂ ਉਹਨੂੰ ਨਣਦ ਹੀ ਮੰਨਦੀ ਆ ਆਪਦੀ।
ਅੱਛਾ, ਤੂੰ ਨਣਦ ਬਣਦੀ ਆ।
ਆਹੋ, ਰੱਖੜੀ ਬੰਨਣ ਆਉਂਦੀ ਆ ਉਹ ਵਿਚਾਰੀ ਇੰਨੇ ਚਾਅ ਨਾਲ। ਮੈਂ ਤੈਨੂੰ ਦੱਸਾਂ, ਕੁੜੀ ਨੂੰ ਐਵੇਂ ਕੁਝ ਬੋਲੀ ਨਾ, ਉੱਤੋਂ ਇੰਨਾ ਮੀਂਹ ਪਈ ਜਾਂਦਾ, ਐ ਕਰ ਕਿਸੇ ਨੂੰ ਭੇਜ ਦੇ ਮੋਟਰਸਾਈਕਲ ਤੇ।
ਮੀਂਹ ਪੈਂਦੇ ਚ ਕੌਣ ਜਾਂਦਾ ਮੋਟਰਸਾਈਕਲ ਤੇ? ਆ ਜਾਊਗੀ ਤੁਰੀ ਆਊ, ਉਹਨੂੰ ਮੋਟਰਸਾਈਕਲ ਨੂੰ ਕੀ ਹੈ?
ਬੇਬੇ ਇੰਨਾ ਮੀਂਹ ਪਈ ਜਾਂਦਾ, ਇੰਨੇ ਮੀਂਹ ਪੈਂਦੇ ਚ ਵਿਚਾਰੀ ਕਿਵੇਂ ਆਊਗੀ? ਐ ਕਿਉਂ ਕਰਦੀ ਹੁੰਨੀ ਐ? ਜੇ ਤੇਰੇ ਆਪਦੀ ਧੀ ਨੇ ਆਉਣਾ ਹੁੰਦਾ ਫਿਰ ਕਿਵੇਂ ਉੱਡ ਕੇ ਜਾਂਦੀ?
ਮੈਂ ਤਾਂ ਧੀ ਨਹੀਂ ਦਿੱਤੀ ਰੱਬ ਨੇ।
ਤੇ ਫਿਰ ਜੇ ਨਹੀਂ ਦਿੱਤੀ ਉਹ ਤਾਂ ਹੈਗੀ ਐ ਨਾ, ਜ਼ਮੀਨ ਆਪਣੇ ਨਾਂ ਕਰਾ ਗਈ, ਉਹਦੇ ਕੋਲ ਕੀ ਐ ਵਿਚਾਰੀ ਕੋਲੇ?
ਕੋਈ ਨੀ, ਜ਼ਮੀਨ ਕਰਾ ਗਈ ਤਾਂ ਕੋਈ ਨੀ, ਆ ਜਾਊਗੀ। ਮੀਂਹ ਦਾ ਕੀ ਹੈ, ਮੀਂਹ ਤਾਂ ਪਈ ਹਟ ਗਿਆ, ਮੀਂਹ ਤਾਂ ਕਿੱਥੇ ਪਈ ਜਾਂਦਾ ਮੀਂਹ।
ਕਿੱਥੇ ਹਟ ਗਿਆ ਬੇਬੇ, ਕਿੰਨਾ ਆਈ ਜਾਂਦਾ ਹੈਗਾ। ਦੇਖੀ ਹੁਣ ਮੈਂ ਕਿਵੇਂ ਜਾ ਸਕਦੀ ਆਂਗੀ, ਉਹੀ ਗੱਲ ਇੰਨੀਆਂ ਕੜੀਆਂ 'ਚ।
ਫਿਰ ਤੂੰ ਉਹਨੂੰ ਆਖਿਆ ਉਹਨਾਂ ਦੇ ਮੁੰਡੇ ਨੂੰ ਚੜਾ ਲਿਆਊਗਾ।
ਹਾਂ ਤੂੰ ਨਾ ਜਾਈ, ਤੂੰ ਤਾਂ ਨਫ਼ਰਤ ਮੰਨਦੀ ਐ, ਤੂੰ ਤਾਂ ਉਹਨੂੰ ਨਫ਼ਰਤ ਕਰਦੀ ਐ, ਤੂੰ ਤਾਂ ਐ ਕਹਿਨੀ ਐ ਵੀ ਉਹ ਤਾਂ ਬਗਾਨਿਆਂ ਦੀ ਐ, ਆਪਣੀ ਨਹੀਂ ਹੈਗੀ।
ਹੋਰ ਬਗਾਨੇ ਹੀ ਹੈ ਫਿਰ ਆਪਣੀ ਕਦੋਂ ਆਹੋ?
ਹਾਂ ਬੇਬੇ ਐ ਨਹੀਂ ਕਰਦੇ ਹੁੰਦੇ, ਮੈਂ ਤੈਨੂੰ ਦੱਸਿਆ ਇੰਨਾ ਸ਼ਰੀਕਾ ਨਾ ਕਰਿਆ ਕਰ ਜਵਾਕੜੀ ਦਾ।
ਉਹ ਚਾਚੇ ਦੀ ਕੁੜੀ ਹੈ। ਲੈ ਮੈਂ ਉਹਦਾ ਕੀ ਸਰੀਕਾ ਕਰਦੀ ਐ? ਰੱਖੜੀ ਬੰਨਣ ਆਊਗੀ, ਬੰਨ ਜੂਗੀ, ਤੂੰ ਬੰਦ ਦੇ ਦੀ, ਛੂਟ ਦੇ ਦੀ, ਪੈਸੇ ਦੇ ਦੀ।
ਅਸੀਂ ਤਾਂ ਦੇ ਦਿਆਂਗੇ ਸਾਰਾ ਕੁਛ, ਪਰ ਤੂੰ ਨਹੀਂ ਨਾ ਦੇਣ ਦਿੰਦੀ, ਉਦੋਂ ਤੂੰ ਮੂਹਰੇ ਹੋ ਜਾਏਂਗੀ ਮੁੰਡੇ ਦੇ ਵੀ ਆਪਦੇ ਦੇ।
ਮੈਂ ਤਾਂ ਕੋਈ ਮੂਹਰੇ ਨਹੀਂ ਹੁੰਦੀ, ਦੇ ਦੇ ਜਿਹੜਾ ਕੋਈ ਦਿੱਤਾ ਜਾਂਦਾ ਸੋਥੋਂ।
ਕੋਈ ਨਹੀਂ ਅਸੀਂ ਤਾਂ ਦੇ ਦਿਆਂਗੇ। ਚੰਗਾ ਭਾਈ ਮੈਂ ਕਿਹਾ ਆਉਣੀ ਆ, ਜਾਂ ਤਾਂ ਉਹਦੇ ਬਾਈ ਨੂੰ ਫੋਨ ਲਾ ਕੇ ਦੇਖ ਲੈਣੀ ਆ, ਜੇ ਉਹ ਨੇੜੇ ਤੇੜੇ ਹੋਇਆ ਉਹ ਚੜਾ ਲਿਆਊਗਾ, ਨਹੀਂ ਫਿਰ ਮੈਂ ਚਾਚੇ ਕੇ ਮੁੰਡੇ ਨੂੰ ਕਿਹਾ।
ਉਹ ਮੁੰਡਾ ਹੈ ਨਹੀਂ ਕਾ ਘਰੇ ਗੁਰਲਾਲ ਤਾਂ ਤੂੰ ਉਹਨਾਂ ਦੇ ਨੂੰ ਕਿਹਾ।
ਕਿਹਦੇ ਨੂੰ?
ਆਓ ਆਪਦੇ ਦੂਜੇ ਘਰ ਵਾਲਿਆਂ ਦੇ ਨੂੰ ਚੜਾ ਲਿਆਉਣਗੇ।
ਤੇ ਦੂਜੇ ਘਰ ਵਾਲਿਆਂ ਦਾ ਅਗਲੇ ਦੇ ਨਾ ਹੋਇਆ ਮੋਟਰਸਾਈਕਲ ਘਰੇ, ਉਹ ਕਿਵੇਂ ਚੜਾ ਲਿਆਊਗਾ? ਐ ਕੋ ਕਰਦੀ ਹੁੰਨੀ ਐ? ਜੇ ਤੂੰ ਕਿਸੇ ਨੂੰ ਕਿਹਾ ਮੈਂ ਉਹਨਾਂ ਦੀ ਗੱਡੀ ਐ, ਤਾਏ ਕੇ ਤਾਏ ਕੇ ਵਗ ਜਾ ਬੇਬੇ ਬਣ ਕੇ।
ਮੀਂਹ ਪਈ ਨਾ, ਮੈਂ ਤਿਲਕ ਕੇ ਡਿੱਗ ਪਊ, ਮੈਥੋਂ ਨੀ ਚਾਹੀਦਾ, ਤੂੰ ਵਗ ਜਾ।
ਕਿੱਡੀ ਚੰਦਰੀ ਐ ਨੀ।
ਆਹੋ ਜਾ, ਮੀਂਹ ਪਈ ਜਾਂਦਾ, ਮੈਨੂੰ ਡੇਗਣਾ ਤੈਂ।
ਮੈਂ ਤਾਂ ਐ ਕਹਿੰਦੀ ਤੇਰੇ ਦੋ ਤਿੰਨ ਕੁੜੀਆਂ ਹੁੰਦੀਆਂ ਤੈਨੂੰ ਫੇਰ ਪਤਾ ਲੱਗਦਾ ਵੀ ਧੀਆਂ ਦਾ ਕੀ ਬਰਾਗ ਹੁੰਦਾ।
ਮੈਂ ਦੇ ਦਿੰਦਾ ਮਹਾਰਾਜ ਕੁੜੀਆਂ, ਤੂੰ ਵੀ ਨਾ ਹੈ ਕਰਦੀ ਮੇਰੇ ਨਾਲ ਤੂੰ।
ਆਹੋ ਮੈਂ ਕੀ ਕਰਦੀ ਆ, ਮੈਂ ਤਾਂ ਕਦੇ ਕੁਛ ਕਰਿਆ ਹੀ ਨਹੀਂ।
ਹੂੰ।
ਮੈਂ ਤਾਂ ਐ ਸੀ, ਮੈਂ ਤਾਂ ਰਾਜਵੀਰ ਨੂੰ ਡੀਕੀ ਜਾਂਦੀ, ਮੈਂ ਫੇਰ ਬੰਨ ਕੇ ਆਊਂ ਰੱਖੜੀ, ਪਹਿਲਾਂ ਰਾਜਵੀਰ ਨੂੰ ਬੰਨ ਜਾਣ ਦੇ।
ਆਹੋ ਵਗ ਜਾ, ਤੂੰ ਚੰਗੀ ਬਣਦੀ ਐ।
ਚੰਗਾ ਵਗ ਜਾਨੀ ਆ ਮੈਂ ਤਾਂ, ਮੈਂ ਤਾਂ ਚੰਗੀ ਆ।
ਆਹੋ, ਜੇ ਆਪਦੇ ਨਣਦ ਹੁੰਦੀ ਫੇਰ ਤਾਂ ਕਦੋਂ ਕਹਿੰਦੀ ਸੀ ਤੂੰ, ਇਹ ਤਾਂ ਬਗਾਨਿਆਂ ਦੀ ਕੁੜੀ ਤੈਨੂੰ ਚੰਗੀ ਲੱਗਦੀ ਐ, ਆਪਦੀਆਂ ਨਣਦਾਂ ਕਿੱਥੋਂ ਤੂੰ ਸਿਆਣਦੀ ਸੀ।
ਓਹੋ, ਕਦੋਂ ਦਾ ਮੀਂਹ ਆਈ ਜਾਂਦਾ, ਮੈਂ ਤਾਂ ਭਿੱਜ ਗਈ ਸਾਰੀ। ਲੈ ਮੈਨੂੰ ਤਾਂ ਕੋਈ ਲੈਣ ਵੀ ਨਹੀਂ ਆਇਆ ਅੱਡੇ ਤੇ। ਜੇ ਆਪਦਾ ਕੋਈ ਸਕਾ ਭਰਾ ਹੋਵੇ ਤਾਂ ਲੈਣ ਆ ਜੇ। ਹੁਣ ਬਾਈ ਤਾਂ ਵਿਚਾਰਾ ਬਥੇਰਾ ਕਰਦਾ, ਇਹ ਤਾਂ ਕਾਹਨੂੰ ਫਰਕ ਕਰਦੇ ਆ ਦੋਨੇ ਜੀ। ਲੈ ਉਹ ਬੈਠੀ ਆ ਤਾਈ ਤਾਂ ਵਿਚਾਰੀ, ਇਹਨੂੰ ਮਿਲਾਂ ਪਹਿਲਾਂ ਜਾ ਕੇ।
ਆ ਆਉਂਦੀ ਐ ਲੈ।
ਓਹੋ, ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਪੈਰ ਤਿਲਕ ਗਿਆ ਸੀ, ਮੈਂ ਤਾਂ ਭਿੱਜ ਗਈ।
ਕੀ ਲੈਣ ਆਈ ਤੂੰ ਮੀਂਹ ਪੈਂਦੇ ਜਾ?
ਲੈ ਤਾਈ, ਤੈਨੂੰ ਨਹੀਂ ਪਤਾ ਰੱਖੜੀ ਬੰਨਣ ਆਈ ਆ।
ਅੱਛਾ, ਰੱਖੜੀ ਬੰਨਣ ਆਈ ਐ।
ਤੇ ਹੋਰ ਮੈਨੂੰ ਤਾਂ ਬਲਾਈ ਚਾਅ ਚੜਿਆ ਜਦੋਂ ਹਰਪ੍ਰੀਤ ਨੇ ਫੋਨ ਕਰਿਆ, ਕਹਿੰਦੀ ਰੱਖੜੀ ਬੰਨ ਜਾ।
ਅੱਛਾ, ਫੋਨ ਕਰਿਆ ਤੈਨੂੰ?
ਤੇ ਹੋਰ ਫੋਨ ਕਰਿਆ ਸੀ ਮੈਨੂੰ।
ਅੱਛਾ, ਮੈਂ ਤਾਂ ਆਖਿਆ ਕਦੇ ਉਹੀ ਆਈ ਆਪਦੀ ਆਪ, ਮੈਨੂੰ ਨਹੀਂ ਪਤਾ ਵੀ ਫੋਨ ਕਰਿਆ ਹੈ।
ਕਿਉਂ? ਤੇ ਜੇ ਆਪ ਦੀ ਆਪ ਵੀ ਆ ਜਾਂਦੀ ਤਾਈ ਫੇਰ ਕੀ ਗੱਲ ਆ, ਆਪਦਾ ਘਰ ਆ, ਮੇਰਾ ਭਰਾ ਹੈਗਾ।
ਕੋਈ ਨਹੀਂ, ਤੇਰਾ ਭਰਾ ਹੈਗਾ, ਤੂੰ ਕਿਹੜਾ ਜ਼ਮੀਨ ਮੁਫਤ ਲਵਾ ਕੇ ਗਈ ਐ, ਪੈਸੇ ਦਿੱਤੇ ਤੈਂ।
ਲੈ ਤਾਈ, ਜ਼ਮੀਨ ਦੀ ਤਾਂ ਮੈਂ ਗੱਲ ਹੀ ਨਹੀਂ ਛੇੜੀ, ਪੈਸੇ ਹੁਣ ਮੈਂ ਕਿਹੜਾ ਬਾਈ ਤੋਂ ਮੰਗਿਆ ਸੀ, ਤਾਂ ਉਹਨੇ ਮੱਲੋ ਮੱਲੀ ਦੇਤੇ ਮੈਨੂੰ।
ਆਹੋ, ਫਿਰ ਦੇਣੇ ਸੀਗੇ ਜਦੋਂ ਹੁਣ ਤੂੰ ਨਾ ਕਰਾ ਕੇ ਗਈ ਐ।
ਘਰੋਂ ਗਰੀਬ ਜਿਹਾ ਸੀ, ਉਹ ਵੀ ਵਿਚਾਰੇ ਨੇ ਚੱਲ ਤਾਂ ਦੇਤੇ।
ਆਹੋ, ਚੱਲ ਹੱਕ ਹੀ ਸੀ, ਉਹ ਜ਼ਮੀਨ ਲੈਤੀ ਐ ਤੇਥੋਂ। ਤੇਰੀ ਭਰਜਾਈ ਤਾਂ ਲਾਡਲੀ ਹੈ ਹੀ ਨਹੀਂ ਘਰੇ, ਬਾਹਰ ਗਈ, ਉਹ ਕੱਕ ਕੇ ਲਿਆ ਤੈਨੂੰ ਚਾਹ ਪਾਣੀ ਲਿਆ ਦੂਗੀ।
ਚੱਲ ਕੋਈ ਨਾ ਤਾਈ, ਮੈਂ ਤਾਂ ਮੰਗੀ ਨੀ ਚਾਹ ਪਾਣੀ, ਮੈਂ ਤਾਂ ਊਈਂ ਤੇਰੇ ਨਾਲ ਗੱਲਾਂ ਕਰਦੀ ਆਂ, ਤੂੰ ਤਾਂ ਪਹਿਲਾਂ ਹੀ ਰੁੱਸਣ ਜਿਹੀ ਵਾਲੀਆਂ ਗੱਲਾਂ ਕਰਕੇ ਬਹਿ ਗਈ ਮੇਰੇ ਨਾਲ।
ਚੱਲ ਕੋਈ ਨਹੀਂ, ਬਹਿ ਜਾ।
ਬੈਠੀ ਆ ਮੈਂ ਤਾਂ। ਤੇ ਹੋਰ ਠੀਕ ਰਹਿਨੀ ਆ ਤੂੰ? ਵਧੀਆ?
ਠੀਕ ਹੈ, ਵਧੀਆ, ਬਸ ਤੈਨੂੰ ਪਤਾ ਹੀ ਹੈ ਟਾਈਮ ਲੰਘੀ ਜਾਂਦਾ ਜਿਹੋ ਜਿਹਾ।
ਹਾਂ ਚਲੋ ਉਹ ਤਾਂ ਠੀਕ ਆ ਤਾਈ, ਤੇ ਹੋਰ ਬਿਮਾਰੀ ਠਮਾਰੀ ਤੋਂ ਤਾਂ ਠੀਕ ਆ?
ਆਹੋ ਠੀਕ ਹੈ, ਬਿਮਾਰੀ ਠਮਾਰੀ ਨੂੰ ਮੈਨੂੰ ਕਾਹਤੋਂ ਲੱਗੇ ਮਹਾਰਾਜ ਲਾਵੇ ਮੈਨੂੰ ਮੈਨੂੰ ਕਿਹੜਾ ਕੋਈ।
ਲਊ ਪੁੱਛਿਆ ਤਾਈ ਮੈਂ ਤਾਂ, ਮੈਂ ਕਿਹੜਾ ਐਂ ਕਹਿੰਦੀ ਆ ਵੀ ਲੱਗੇ, ਵਧੀਆ ਸਮਾਂ ਚੰਗੀ ਗੱਲ ਹੈਗੀ।
ਚੱਲ ਕੋਈ ਨਹੀਂ, ਤੂੰ ਚਾਹ ਪਾਣੀ ਫੇਰ ਪੀ ਲਈ ਤੇ ਉਹ ਆਪਦੇ ਉਧਰ ਮਿਲਿਆ ਕਿਸੇ ਦੇ, ਜੇ ਮਿਲ ਕੇ ਆਉਣਾ ਤਾਂ।
ਹੁਣ ਮੀਂਹ ਜਿਹਾ ਪਈ ਜਾਂਦਾ ਸੀ ਤਾਈ, ਮੈਂ ਮਾੜਾ ਜਿਹਾ ਠਹਿਰ ਕੇ ਵਗ ਜੂੰਗੀ, ਮੈਂ ਅੰਦਰ ਨਾ ਬਹਿ ਜਾ?
ਅੰਦਰ ਤਾਂ ਕੋਈ ਹੈ ਤਾਂ ਹੈ ਨਹੀਂਗਾ, ਫਿਰ ਤੂੰ ਕੀ ਕਰੇਂਗੀ ਇਕੱਲੀ ਅੰਦਰ ਬਹਿ ਕੇ?
ਚੱਲ ਫਿਰ ਮੈਂ ਇੱਥੇ ਹੀ ਬਹਿ ਜਾਨੀ ਆ।
ਇੱਥੇ ਹੀ ਬਹਿ ਜਾ, ਨਹੀਂ ਤੂੰ ਜਾਇਆ ਜੇ ਕਿਸੇ ਜਾ ਕੇ ਆਉਣਾ ਤਾਂ।
ਮੈਂ ਤਾਂ ਕਿਹਦੇ ਜਾ ਕੇ ਆਉਣਾ ਤਾਈ, ਘਰੀ ਜਾਣਾ ਸੀਗਾ ਮਾੜਾ ਜਿਹਾ, ਚਲ ਮੀਂਹ ਜਿਹਾ ਹਟ ਜਾਣ ਦੇ ਫਿਰ ਜਾ ਆਉਂਗੀ।
ਫਿਰ ਤੂੰ ਜਾਇਆ ਘਰੇ, ਤੂੰ ਗੇੜਾ ਮਾਰਿਆ, ਮੀਂਹ ਪੈਂਦੇ ਤੇ ਕਈ ਵਾਰੀ ਚੋਣ ਚੋਣ ਲੱਗ ਜਾਂਦਾ ਹੈ।
ਹੁਣ ਉੱਥੇ ਕੋਈ ਹੈ ਤਾਂ ਹੈ ਨਹੀਂ, ਉੱਥੇ ਮੈਂ ਇਕੱਲੀ ਜਾ ਕੇ ਕੀ ਕਰੂੰਗੀ?
ਤਾਂ ਵੀ ਦੇਖਿਆ ਇਹ ਤਾਂ ਜਾਂਦੇ ਨਹੀਂ ਦੇਖਣ, ਕੱਲਾ ਸੁੰਨਾ ਘਰ ਡਿੱਗ ਡੁੱਗ ਪੈਂਦਾ ਹੈ।
ਅੱਛਾ ਚੱਲ ਕੋਈ ਨਾ ਤਾਈ, ਵਗ ਜਾਨੀ ਆ, ਦੇਖ ਆਉਣੀ ਆ ਮੈਂ।
ਆਹੋ ਦੇਖਿਆ ਉਹਦਾ ਘਰ ਸੁੰਨਾ।
ਚੰਗਾ, ਤੇ ਆਹ ਡੱਬਾ ਤੇ ਰੱਖੜੀ ਨਾਲ ਹੀ ਲੈ ਜਾ?
ਇੱਥੇ ਰੱਖ ਜਾ ਤੂੰ, ਨਾ ਕਿੱਥੇ ਚੱਕੀ ਫਿਰੇਂਗੀ, ਮੀਂਹ ਚ ਭਿਉਂ ਦੇਂਗੀ।
ਚੱਲ ਰੱਖ ਜਾਨੀ ਆ, ਉਰੀ ਰੱਖਦਾ,
ਇੱਥੇ ਇੱਥੇ ਧਰ ਜਾ ਕੁਰਸੀ ਤੇ।
ਇੱਥੇ ਧਰ ਦਿੰਨੀ ਆ। ਚੱਲ ਚੰਗਾ ਤਾਈ, ਮੈਂ ਦੇਖ ਕੇ ਆਉਣੀ ਆ।
ਆਹੋ, ਇੱਥੇ ਧਰ ਜਾ। ਦੇਖਿਆ ਲੈ, ਡੱਬਾ ਤਾਂ ਨੀ ਤੇਰੀ ਤਾਈ ਖਾਂਦੀ ਏ, ਧਰ ਦੇਂਗੀ ਇੱਥੇ, ਡੱਬੇ ਤੇ ਵੀ ਨੀ ਵਿਸ਼ਵਾਸ ਕਰਦੀ, ਹੋਰ ਬਾਹਲੀ ਵੱਡੀ ਗੱਲ ਤੇ ਕਿੱਥੇ ਵਿਸ਼ਵਾਸ ਕਰ ਲੂਗੀ। ਆ ਗਈ ਰੱਖੜੀ ਬੰਨਣ, ਹੋਰ ਹੁਣ ਪੈਸੇ ਲੈ ਕੇ ਜਾਊ, ਸੂਟ ਲੈ ਕੇ ਜਾਊਗੀ। ਜ਼ਮੀਨ ਦੇ ਤਾਂ ਤੂੰ ਪੈਸੇ ਲੈ ਕੇ ਗਈ ਐ।
ਬੇਬੇ ਆਹ ਲਿਫਾਫਾ ਜਿਹਾ ਡੱਬਾ ਜਿਹਾ ਕਿਵੇਂ ਧਰੀ ਬੈਠੀ ਐ?
ਇਹਦਾ ਆਈ ਇਹਦੇ ਚਾਚੇ ਦੀ ਕੁੜੀ ਰੱਖੜੀਆਂ ਬੰਨਣਾ।
ਰਾਜਵੀਰ ਆਈ ਐ ਮੇਰੀ ਭੈਣ।
ਆਹੋ, ਭੈਣ ਆ ਤੇਰੀ, ਉਹ ਪੈਸੇ ਲੈ ਕੇ ਜ਼ਮੀਨ ਦਿੱਤੀ ਹੈ, ਕਾਹਦੀ ਭੈਣ ਹੈ?
ਉਹ ਬੇਬੇ ਕਿਉਂ ਨਿੰਦੀ ਜਾਨੀ ਐ? ਆਪਾਂ ਨੂੰ ਵਿਚਾਰੀ ਨੂੰ ਕਿੰਨੇ ਕੁ ਪੈਸੇ ਦਿੱਤੇ ਸੀਗੇ, ਥੋੜੇ ਜਿਹੇ ਤਾਂ ਆਪਾਂ ਨੂੰ ਪੈਸੇ ਦਿੱਤੇ ਐ।
ਲੈ ਹੋਰ ਉਹੀ ਨਾ ਦੇ ਗਈ ਹੋਵੇ।
ਉਹ ਆਪਾਂ ਨੂੰ ਤਾਂ ਹੀ ਜ਼ਮੀਨ ਦੇ ਕੇ ਗਈ ਐ ਵੀ ਮੇਰੇ ਨਾਲ ਵਰਤੇਵਾ ਰੱਖੂ ਮੇਰਾ ਭਰਾ।
ਬਾਏ ਨਾ ਹੁਣ ਉਹਨੂੰ ਪੈਸੇ ਫੜਾ ਦੀ ਰੱਖੜੀ ਦੇ ਚੱਕ ਕੇ।
ਪੈਸੇ ਮੈਂ ਉਹਨੂੰ ਕਿੰਨੇ ਕੁ ਫੜਾ ਦੂੰਗਾ? ਮੈਂ ਕਿਹੜਾ ਰੋਜ਼ ਹੀ ਵਿਚਾਰੀ ਨੂੰ ਪੈਸੇ ਦੇਣਾ, ਕਿਸੇ ਤੇ ਤਿਉਹਾਰ ਤੇ ਦੇਣੀ ਹੁੰਦੇ ਆ, ਨਾਲੇ ਰੱਖੜੀ ਦਾ ਖਾਸ ਕਰਕੇ ਭੈਣਾਂ ਦੀ ਹੁੰਦੀ ਐ।
ਆਹੋ ਚੰਗਾ ਬਣਾ ਲਈ, ਭੈਣਾਂ ਦੀ ਹੁੰਦੀ ਆ, ਉਹਨਾਂ ਦੇ ਬਾਅਦ ਜਾ ਕਰੇ ਦੂਜਿਆਂ ਦੇ।
ਉਹ ਬੇ ਓਏ ਉਹਨਾਂ ਦੇ ਕੀ ਵਗ ਜੇ ਉਹ
ਜ਼ਮੀਨ ਤਾਂ ਉਹਨਾਂ ਨੂੰ ਵੀ ਦੇ ਕੇ ਗਈ ਐ।
ਓਏ ਉਹਨਾਂ ਨੂੰ ਜ਼ਮੀਨ ਤੇ ਦੇ ਕੇ ਗਈ ਐ, ਮੈਨੂੰ ਪਤਾ ਹੈ। ਉਹਨਾਂ ਤੋਂ ਪੈਸੇ ਵਾਲੇ ਲਏ ਸੀ, ਆਪਾਂ ਤੋਂ ਤਾਂ ਕੁਝ ਵੀ ਪੈਸੇ ਨਹੀਂ ਲਏ ਭੈਣ ਨੇ ਵਿਚਾਰੀ ਨੇ।
ਅੱਛਾ, ਤੇ ਇੱਥੋਂ ਘੱਟ ਲੈਤੇ ਐ।
ਹੁਣ ਤੈਨੂੰ ਪਤਾ ਤਾਂ ਹੈਗਾ ਬੇਬੇ, ਤੂੰ ਤਾਂ ਐਂ ਕਰਦੀ ਜਿਵੇਂ ਤੈਨੂੰ ਕੋਈ ਪਤਾ ਹੀ ਨਹੀਂ ਹੁੰਦਾ ਕਿਸੇ ਗੱਲ ਦਾ। ਉਹ ਵਰਤੇਵਾ ਤਾਂ ਆਪਣੇ ਹੀ ਰੱਖਦੀ, ਉਹ ਤਾਂ ਆਪਾਂ ਨੂੰ ਆਪਾਂ ਦੇ ਤੇ ਹੱਥ ਚਕਾਵੇਂ, ਕਿੰਨੇ ਕੁ ਪੈਸੇ ਦਿੱਤੇ ਆਪਾਂ? ਨਾਲੇ ਬੇਬੇ ਤੂੰ ਐਂ ਕਰੀ, ਵਧੀਆ ਕੋਈ ਨਾ ਮੈਂ ਹੀ ਛੂਟ ਲਿਆ ਕੇ ਦੇ ਦੂੰਗਾ ਉਹਨੂੰ ਮਾਨਸਾ ਤੋਂ।
ਚੰਗਾ ਬਣਾ ਲਈ।
ਤੂੰ ਤਾਂ ਛੂਟ ਵੀ ਨੀ ਉਹਨੂੰ ਵਧੀਆ ਦਿੰਦੀ, ਭੈਣ ਦੀ ਮਨ 'ਚ ਕੀ ਵੀ ਤੂੰ।
ਚੰਗਾ, ਦੋਨੇ ਜਣੇ ਦੇ ਦੇ ਜਿਹੜਾ ਕੋਈ ਦੇਣਾ ਹੋਇਆ, ਤੁਹਾਡੇ ਕੋਲ ਵਾਧੂ ਪੈਸਾ ਹੈ।
ਭੈਣ ਕਿੱਧਰ ਭਾਗੀ ਹੋਣਾ?
ਉਹ ਉਧਰ ਆਖਿਆ ਸੀ ਨੂੰ ਆਦੇ ਘਰੇ ਬਾਗ ਗਈ, ਕਹਿੰਦੇ ਆ ਘਰ ਦੇਖਿਆ, ਮੈਂ ਤਾਂ ਆਖਿਆ ਸੀ, ਮੈਂ ਕਿਹਾ ਜਾ ਨਾ।
ਉਹ ਚਲ ਘਰ ਦਾ ਕੀ ਦੇਖਣ ਗਈ ਐ ਵਿਚਾਰੀ ਹੁਣ।
ਐ ਮੈਂ ਕਮਲੀ ਆ, ਮੁੱਲੋਂ ਮੁੱਲੀ ਜਾ ਵੜੀ ਕਿ ਮੈਂ ਤਾਂ ਘਰ ਦੇਖਿਆ ਨਹੀਂ ਐ।
ਉਹ ਚੱਲ ਮੋਹ ਤਾਂ ਫਿਰ ਆਉਂਦੀ ਐ ਵਿਚਾਰੀ ਨੂੰ, ਕੀ ਕਰੇ।
ਮੈਂ ਤਾਂ ਬਥੇਰਾ ਜ਼ੋਰ ਲਾਇਆ ਸੀ, ਮੈਂ ਕਿਹਾ ਜਾ ਨਾ ਘਰ ਦੇਖਣ।
ਚੱਲ ਬੇਬੇ ਤੂੰ ਵੀ ਉਹਨੂੰ ਨਾ ਹੋ ਨਾ ਕਰਿਆ ਕਰ, ਉਹਦਾ ਮਨ ਨਾ ਤੋੜਿਆ ਕਰ। ਵਿਚਾਰੀ ਇਹ ਕੀ ਹੁੰਦੀ ਆ, ਆਪਦੇ ਘਰ ਤਾਂ ਦੇਖ ਹੀ ਸਕਦੀ ਐ, ਹੋਰ ਨਹੀਂ ਕੁਛ।
ਮੈਂ ਤਾਂ ਉਹਨੂੰ ਬਥੇਰਾ ਮੋੜਿਆ ਸੀ, ਮੈਂ ਤਾਂ ਆਖਿਆ ਸੀ ਬਹਿ ਜਾ, ਮੈਂ ਚਾਹ ਕਰਦੀ, ਠੰਡਾ ਲਿਆ ਕੇ ਦੇ ਤੇਰੇ ਵਾਸਤੇ। ਉਹਦਾ ਦੀ ਮੈਂ ਤਾਂ ਕੁਛ ਨਹੀਂ ਖਾਂਦੀ ਪੀਂਦੀ।
ਉਹ ਉਹਦਾ ਮਨ ਹੀ ਭੈੜਾ ਹੋਊਗਾ ਘਰੇ ਜਾ ਕੇ, ਆਪਦਾ ਮਨ ਭੈੜਾ ਕਰਨ ਗਈ ਐ। ਤੇ ਤੂੰ ਨਾ ਉਹਨੂੰ ਪੁੱਠਾ ਸਿੱਧਾ ਬੋਲਿਆ ਕਰ, ਆਪਾਂ ਹੀ ਆ ਉਹਦੇ, ਹੋਰ ਕੌਣ ਹੈਗਾ।
ਮੈਂ ਤਾਂ ਕੀ ਬੋਲਣਾ ਨੂੰ, ਬੋਲ ਕੇ ਮੈਂ ਤਾਂ ਕੀ ਲੈਣਾ।
ਚੰਗਾ ਬੇਬੇ, ਮੈਨੂੰ ਤਾਂ ਹਾਂ ਨਾ ਡੱਬੇ ਨੂੰ ਤਾਂ ਉੱਥੇ ਧਰ ਦੇਣਾ, ਜਦੋਂ ਮੇਰੀ ਭੈਣ ਆ ਗਈ ਮੈਂ ਤਾਂ ਰੱਖੜੀ ਉਹਦੀ ਬਣਾ ਲੂੰਗਾ।
ਉਹ ਤੇ ਰੱਖਿਆ ਡੱਬਾ। ਆਹ ਬਣਾ ਲਈ ਉਹ ਰੱਖੜੀ। ਦੇਖ ਲੈ, ਕਹਿੰਦਾ ਆਪਾਂ ਤਾਂ ਪੈਸੇ ਘੱਟ ਲਏ ਤੇ ਘੱਟ ਕਿੱਥੋਂ ਲੈਤੇ ਪੈਸੇ ਤੇਥੋਂ? ਉਨੀ ਦਾ ਪੈਸੇ ਲੈਤੇ ਬਰੋਬਰ। ਊਂ ਹੀ ਪਾਡੇ ਬਣੇ ਰਹਿੰਦੇ ਆ ਦੋਨੇ ਜੀ। ਚਾਚੇ ਦੀ ਕੁੜੀ ਰੱਖੜੀ ਬੰਨਣ ਆਈ ਐ, ਲੱਡੂਆਂ ਦੇ ਡੱਬੇ ਸੌ ਸੌ ਰੁਪਈਏ ਦਾ, ਡੂਢ ਸੌ ਦਾ ਆਪ ਤੋਂ ਨਹੀਂ ਲਿਆ ਕੇ ਖਾਧਾ ਜਾਂਦਾ ਸੋਥੋਂ।
ਲੈ ਓਹੋ, ਮੈਂ ਤਾਂ ਸਾਰੇ ਭਾਲੇ ਕਿਤੋਂ ਮੋਟਰਸਾਈਕਲ ਨਹੀਂ ਮਿਲਿਆ, ਇਹ ਆ ਖੜੀ ਐ।
ਲੈ ਭਾਬੀ, ਤੂੰ ਕਿੱਧਰੋਂ ਆਉਣੀ ਆ?
ਆ ਤੂੰ ਇੱਥੇ ਕੀ ਮੰਗਦੀ ਐ ਬਾਹਰ ਚ ਖੜੀ? ਇਹ ਤਾਂ ਗੇਟ ਨੂੰ ਜਿੰਦਾ ਲੱਗਿਆ ਪਿਆ, ਮੈਂ ਤੈਨੂੰ ਦੱਸਿਆ ਇਹ ਤਾਂ ਗੇਟ ਨਵਾਂ ਲਵਾਤਾ, ਬਾਹਰ ਤਾਂ ਖਰਾਬ ਹੋ ਗਿਆ ਸੀ ਲੱਕੜ ਦਾ, ਇਹ ਤਾਂ ਗੇਟ ਲਵਾਤਾ।
ਮੈਂ ਤਾਂ ਘਰੇ ਆਈ ਸੀ ਮਾੜਾ ਜਿਹਾ, ਤਾਂ ਹੀ ਤਾਂ ਮੈਂ ਉਰੇ ਖੜੀ ਆ।
ਤੂੰ ਇੱਥੇ ਲੈਣ ਕੀ ਆਈ ਆਂ? ਪਹਿਲਾਂ ਮੈਨੂੰ ਐਂ ਦੱਸ।
ਉਹ ਤਾਈ ਮੈਨੂੰ ਕਹਿੰਦੀ ਤੂੰ ਘਰੇ ਵਗ ਜਾ, ਤਾਂ ਕਰਕੇ ਆ ਗਈ ਮੈਂ ਤਾਂ।
ਤਾਈ ਦਾ ਕੀ ਹੈ, ਤਾਈ ਤਾਂ ਬੋਲੀ ਜਾਊਗੀ ਜਿਹੜਾ ਕੁਛ ਉਹਨੇ ਕਹਿਤਾ ਉਹੀ। ਮੈਂ ਤਾਂ ਨਾ ਕੈ ਘਰਾਂ ਦੇ ਸਾਰੇ ਘਰਾਂ ਦੇ ਜਾਈ ਮੋਟਰਸਾਈਕਲ ਨੂੰ, ਨਾ ਕੋਈ ਗੱਡੀ ਨਾ ਮੋਟਰਸਾਈਕਲ ਕੁਛ ਨਹੀਂ ਮਿਲਿਆ, ਤੇ ਤੂੰ ਤੁਰ ਕੇ ਆ ਗਈ ਇੰਨੀਆਂ ਕਣੀਆਂ ਪੈਂਦੀਆਂ ਚ।
ਭਾਬੀ ਮੈਨੂੰ ਤਾਂ ਨਾ, ਮੈਂ ਤਾਂ ਫਿਰ ਆਉਣਾ ਹੀ ਸੀ ਤੁਰ ਕੇ। ਮੈਂ ਕਿਹਾ ਚੱਲ ਤੁਸੀਂ ਕਿੱਧਰ ਆਉਂਗੇ, ਮੈਨੂੰ ਤਾਂ ਨਾ ਚਾਹ ਨਾ ਪਾਣੀ। ਮੈਨੂੰ ਕਹਿੰਦੀ ਭਾਈ ਤੂੰ ਘਰੇ ਗੇੜਾ ਮਾਰਿਆ, ਤੁਹਾਡਾ ਘਰ ਨਾ ਡਿੱਗ ਜੇ। ਮੇਰੇ ਤਾਂ ਬਾਹਲਾ ਮਨ ਔਖਾ ਹੋਇਆ।
ਮਨ ਤਾਂ ਔਖਾ ਹੋਣੀ ਹੈ ਜਦੋਂ ਤੈਨੂੰ ਪਤਾ ਹੈ ਰਾਜਵੀਰ ਉਹਦੇ ਸੁਭਾਅ ਦਾ, ਉਹ ਤਾਂ ਐਂ ਕਰਦੀ ਹੈ, ਉਹ ਤਾਂ ਨਾ ਤੈਨੂੰ ਉਹੀ ਗੱਲ ਦੇਖ ਨਹੀਂ ਹੰਗਦੀ, ਉਹਦੀ ਤੈਨੂੰ ਕਹਿ ਦਿੰਦੀ ਹੈ ਜਾ ਵਗ ਜਾ ਘਰੇ ਆਈ ਨੂੰ।
ਲੈ ਭਾਬੀ ਮੈਂ ਤਾਈ ਨੂੰ ਕਦੇ
ਉਹ ਤਾਂ ਮੈਂ ਤੈਨੂੰ ਉਹੀ ਗੱਲ ਫੋਨ ਕਰਕੇ ਸੱਦ ਲਿਆ, ਜੇ ਉਹਨੂੰ ਪਤਾ ਲੱਗ ਗਿਆ ਨਾ।
ਨਾ ਕਦੇ ਮੈਂ ਤਾਈ ਨੂੰ ਮਾੜਾ ਨਾ ਚੰਗਾ, ਮੈਂ ਕਦੇ ਨਹੀਂ ਕੁਛ ਬੋਲੀ ਕਿ ਫੇਰ ਵੀ ਪਤਾ ਨਹੀਂ ਮੇਰੇ ਤੇ ਕਿਉਂ ਲੱਗਦੀ ਹੈ।
ਪਹਿਲਾਂ ਐਂ ਦੱਸ ਮੈਨੂੰ, ਤੂੰ ਘਰੇ ਜਾ ਕੇ ਆਈ ਐਂ?
ਹਾਂ, ਮੈਂ ਘਰੇ ਜਾ ਕੇ ਆਈ ਆ।
ਤੂੰ ਕਿਤੇ ਐਂ ਤਾਂ ਨਹੀਂ ਦੱਸਿਆ ਹੀ ਮੈਨੂੰ ਫੋਨ ਕੀਤਾ ਸੀ ਹਰਪ੍ਰੀਤ ਨੇ?
ਆਏ ਤਾਂ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਹਰਪ੍ਰੀਤ ਨੇ ਸੱਦਿਆ।
ਹੁਣ ਨਾ ਮੇਰੇ ਨਾਲ ਲੜੂਗੀ, ਮੈਂ ਤਾਂ ਉਹਨੂੰ ਪਤਾ ਹੀ ਨਹੀਂ ਸੀ ਲੱਗਣ ਦਿੰਦੀ, ਮੈਂ ਤਾਂ ਉਹਨੂੰ ਐ ਕਹਿ ਦਾਂਦੀ ਵੀ ਇਹ ਆਪ ਹੀ ਆ ਗਈ।
ਤੇ ਫਿਰ ਭਾਬੀ ਆਪਾਂ ਕਿਹੜਾ ਕੋਈ ਮਾੜਾ ਕੰਮ ਕੀਤਾ? ਲੈ ਫਿਰ ਰੱਖੜੀ ਦੀ ਕੀ ਗੱਲ ਆ?
ਮਾੜਾ ਤਾਂ ਨਹੀਂ ਕੀਤਾ ਹੁਣ ਤੇਰੇ ਬਾਈ ਤੇ ਮੈਂ ਤਾਂ ਤੇਰਾ ਕਰਦੇ ਹਾਂ, ਜਦੋਂ ਨਹੀਂ ਕਰਦੀ ਉਹ ਤਾਂ ਐ ਕਹਿੰਦੀ ਐ ਵੀ ਆਪਾਂ ਤੋਂ ਪੈਸੇ ਲੈ ਗਈ, ਪੈਸੇ ਤੂੰ ਕਿੰਨੇ ਕੁ ਲੈ ਗਈ ਸਾਥੋਂ, ਅਸੀਂ ਤੈਨੂੰ ਕੀ ਦਿੱਤਾ? ਤੂੰ ਤਾਂ ਵਰਤੇਵਾ ਰੱਖਿਆ ਸਾਡੇ ਨਾਲ ਵੀ ਭਾਈ ਮੈਨੂੰ ਤੁਹਾਡੀ ਮਰਜ਼ੀ ਹੈ, ਜੇ ਕੁਛ ਦੇਣਾ ਤਾਂ ਦੇ ਦਿਓ, ਨਹੀਂ ਮੈਂ ਤਾਂ ਜਮਾ ਨਹੀਂ ਮੰਗਦੀ। ਉਹ ਤਾਂ ਅਸੀਂ ਆਪਦੀ ਇੱਛਾ ਨਾਲ ਦੇਤੇ ਤੈਨੂੰ।
ਹਾਂ ਭਾਬੀ, ਮੈਂ ਤਾਂ ਤੁਹਾਡੇ ਤੁਹਾਡੇ ਸਾਹਮਣੇ ਕੁਛ ਨਹੀਂ ਮੰਗਿਆ ਹੈਗਾ।
ਹਾਂ,
ਤਾਈ ਨੂੰ ਵੀ ਇਹ ਗੱਲ ਦਾ ਪਤਾ ਹੀ ਹੈ ਵੀ ਮੈਂ ਕਿੰਨਾ ਕੁ ਕੁਛ ਲੈ ਕੇ ਗਈ ਆ ਸੋਥੋਂ।
ਫਿਰ ਹੁਣ ਉਹਦਾ ਜਿਹੋ ਜਿਹਾ ਸੁਭਾਅ ਹੈ, ਉਹ ਤੇਰੇ ਨਾਲ ਉਹ ਕਰੀ ਜਾਂਦੀ ਹੈਗੀ। ਮੈਂ ਤੈਨੂੰ ਦੱਸਾਂ, ਮੈਂ ਨਾ ਤੈਨੂੰ ਆਪੇ ਲੀੜਾ ਕੱਪੜਾ ਦੇ ਦੂੰਗੀ, ਮੇਰੇ ਕੋਲ ਬਲਾਈ ਸੋਹਣਾ ਛੂਟ ਪਿਆ, ਮੈਂ ਆਪੇ ਦੇ ਦੂੰ।
ਲੈ ਭਾਬੀ, ਮੈਨੂੰ ਤਾਂ ਲੀ- ਅਹ ਲੋੜ ਹੀ ਨਹੀਂ,
ਲੈ ਹੁਣ ਰੱਖੜੀ ਬੰਨਣ ਆਈ ਆਂ, ਹੁਣ ਤੈਨੂੰ ਖਾਲੀ ਥੋੜੀ ਤੋਰਾਂਗੇ।
ਐਵੇਂ ਤੁਹਾਡੇ ਨਾਲ ਤਾਈ ਕਲੇਸ਼ ਪਾਈ ਜਾਊਗੀ ਮਗਰੋਂ।
ਆਹੋ ਨਹੀਂ ਪਾਉਂਦੀ, ਕੋਈ ਨਹੀਂ, ਮੇਰੇ ਕੋਲੇ ਮੇਰੀ ਮਾਂ ਨੇ ਦਿੱਤਾ ਸੀ ਬਾਹਲੇ ਸੋਹਣਾ ਛੂਟ ਆ ਉਹ ਪਿਆ, ਤੇ ਨਾਲੇ ਮੈਂ ਤੈਨੂੰ ਹਜ਼ਾਰ ਰੁਪਈਆ ਦੇ ਦੂੰਗੀ ਤੇ ਤੇਰਾ ਮਾਨ ਤਾਨ ਕਰੂੰਗੀ ਆਈ ਦਾ। ਦੇਖੋ ਹੁਣ ਤੂੰ ਆਈ ਵੀ ਰੱਖੜੀ ਲੈ ਕੇ, ਉਹੀ ਗੱਲ ਆਇਆ ਫਿਰ ਖਾਲੀ ਮੋੜ ਦਿਆਂਗੇ।
ਆਈ ਤਾਂ ਹੈਗੀ ਆ ਭਾਬੀ, ਉਹੀ ਗੱਲ ਤਾਈ ਜਦੋਂ ਇਹੋ ਜਿਹੀਆਂ ਗੱਲਾਂ ਹੀ ਕਰਦੀ ਆ ਨਾ, ਮੇਰਾ ਤਾਂ ਹੋਰ ਮਨ ਜਾ ਭੱਜ ਜਾਂਦਾ ਜਮੀ ਵੀ ਮੈਂ ਕਿਉਂ ਆਈ, ਕਿਉਂ ਤਾਈ ਤੋਂ ਗੱਲਾਂ ਬਾਤਾਂ ਕਰਾਂਗਾ।
ਹੂੰ ਹੋਰ ਬਈ ਮੈਂ ਤੈਨੂੰ ਤਾਂ ਹੀ ਤਾਂ ਆਖਿਆ ਸੀ, ਮੈਂ ਆਖਿਆ ਤੈਨੂੰ ਮੈਂ ਫੋਨ ਕਰਿਆ ਤੇ ਤੂੰ ਚੁੱਪ ਕਰਕੇ ਆ ਜਾ, ਬੇਬੇ ਨੂੰ ਨਾ ਪਤਾ ਲੱਗੇ। ਉਹੀ ਗੱਲ।
ਆਈ ਤਾਂ ਮੈਂ ਚੁੱਪ ਕਰਕੇ ਸੀ ਭਾਬੀ, ਫਿਰ ਤਾਈ ਤਾਂ ਤੈਨੂੰ ਪਤਾ ਮੂਹਰੇ ਬੈਠੀ ਸੀਗੀ, ਫਿਰ ਮੈਨੂੰ ਬੁਲਾਉਣਾ ਪਿਆ।
ਆਹੋ ਉਹ ਬੈਠੀ ਆ ਹੁਣ, ਦੇਖ ਲੈ ਕਿਵੇਂ ਆਕੜੀ। ਚੱਲ ਆ ਜਾ, ਮੈਂ ਕਰਦੀ ਆ ਉਹਦੇ ਨਾਲ ਤਾਂ ਗੱਲ।
ਆਮ ਵੀ ਲਈ ਸੰਧਾਰੇ ਨੂੰ ਮੀਂਹ ਪਈ ਜਾਂਦਾ, ਰੋਟੀਆਂ ਦਾ ਆਪਦਾ ਝੋਰਾ ਹੋਇਆ ਪਿਆ ਪਕਾਉਣ ਦਾ।
ਆ ਜਾ ਰਾਜਵੀਰ, ਰਾਜਵੀਰ ਤੂੰ ਅੰਦਰ ਚੱਲ, ਮੈਂ ਲਿਆਉਣੀ ਫਿਰ ਚਾਹ ਬਣਾ ਕੇ, ਬਗ ਚੱਲ ਅੰਦਰ।
ਵਾਹਿਗੁਰੂ।
ਕੀ ਬਾਖਰੂ ਬੇਬੇ, ਕੀ ਬਾਖਰੂ ਬਾਖਰੂ ਕਰੀ ਜਾਨੀ ਐ? ਕੱਲਾ ਬਾਖਰੂ ਬਾਖਰੂ ਪੱਲੇ ਰਹਿ ਜੂ, ਮੈਂ ਤੈਨੂੰ ਦੱਸਾਂ ਨਾ।
ਹਾਂ,
ਤੂੰ ਮੀਂਹ ਪੈਂਦੇ ਚ ਭੈਣ ਵਿਚਾਰੀ ਬਾਹਰ ਕੱਢਤੀ।
ਮੈਂ ਕਦੋਂ ਆਖਿਆ ਨਾ ਵੀ ਵਗ ਜਾ?
ਹਾਂ ਅੱਛਾ ਆਪੇ ਵਗ ਗਈ ਉਹ।
ਲੈ ਦੇਖ ਲੈ, ਮੈਂ ਤਾਂ ਆਖਿਆ ਬਹਿ ਜਾ, ਚਾਹ ਕਰਦੀ ਹੈਗੀ, ਆਪ ਹੀ ਕਹਿੰਦਾ ਨਾ ਘਰ ਦੇਖ ਕੇ ਆਉਣੀ ਹੈ।
ਓ ਬੇਬੇ ਤੂੰ ਰਹਿਣ ਦੇ, ਤੂੰ ਕਿਹੜੀਆਂ ਚਾਹਾਂ ਕਰਨ ਵਾਲੀ, ਚਾਹਾਂ ਤਾਂ ਤੂੰ ਮੈਨੂੰ ਕਰਦੀ ਨੂੰ ਹਟਾ ਦੇਣੀ, ਮੇਰੇ ਹੱਥ ਚੋਂ ਫੜ ਲਾਨੀ ਐ, ਤੂੰ ਕਿੱਥੇ ਦੇ ਦੇਂਗੀ ਚਾਹਾਂ?
ਅੱਛਾ ਲੈ ਦੇਖ ਲੈ, ਆਪਦੇ ਕੰਨੀ ਪੱਖ ਦੀ ਕਰਦੀ ਐ।
ਨਾ ਤੈਨੂੰ ਕੀ ਲੋੜ ਸੀ ਕਹਿਣ ਦੀ ਵੀ ਜਾ ਉਹਦੇ ਘਰੇ ਗੇੜਾ ਮਾਰਿਆ, ਉੱਥੇ ਉਹ ਰੋਈ ਜਾਵੇ ਵਿਚਾਰੀ ਨੂੰ, ਮਸਾਂ ਲੈ ਕੇ ਆਈਆਂ।
ਮੈਂ ਉਹਨੂੰ ਕਦੋਂ ਆਖਿਆ ਵੀ ਤੇਰੇ ਘਰੇ ਬਹਿ ਜਾ, ਆਦੇ ਕੋਲ ਬਣਾ ਲਈ।
ਬੇਬੇ ਇਹ ਤਾਂ ਨਾ ਤੂੰ ਆਦੇ ਮੁੰਡੇ ਕੋਲੇ ਕਹੀਂ, ਤੇਰਾ ਮੁੰਡਾ ਤੇਰੇ ਮਗਰ ਲੱਗਦਾ, ਮੈਂ ਨਹੀਂ ਤੇਰੇ ਮਗਰ ਲੱਗਦੀ, ਮੈਨੂੰ ਸਭ ਪਤਾ ਹੈ ਵੀ ਤੂੰ ਕਿਵੇਂ ਸਲੂਕ ਕਰਦੀ ਆ ਉਹਦੇ ਨਾਲ ਮਾੜਾ।
ਮੈਂ ਤਾਂ ਆਖਿਆ ਮੈਂ ਚਾਹ ਕਰਕੇ ਲੈਣੀ, ਠੰਡਾ ਲੈਣੀ ਐ, ਬਹਿ ਜਾ। ਮੈਂ ਕਿਹਾ ਤੂੰ
ਨਾ ਫਿਰ ਲਿਆਂਦੀ ਠੰਡਾ, ਮੈਂ ਆ ਜਾਂਦੀ, ਮੈਂ ਤਾਂ ਉੱਥੇ ਟਾਈਮ ਲੱਗਾ ਕਿ ਇਹਦਾ ਮੋਟਰਸਾਈਕਲ ਨਹੀਂ ਮਿਲਿਆ, ਉਹ ਵਿਚਾਰੀ ਤੁਰ ਕੇ ਆ ਗਈ।
ਉਹ ਤਾਂ ਉਹਦਾ ਪੈਰ ਵੀ ਨਹੀਂ ਮਾਰਿਆ ਮੇਰੇ ਕੋਲੇ, ਖੜੀ ਵੀ ਨਹੀਂ। ਉਹਦਾ ਡੱਬਾ ਵੀ ਨੀ ਧਰਦੀ ਸੀ।
ਅੱਛਾ ਉਹ ਨਹੀਂ ਖੜੀ।
ਮੈਂ ਆਖਿਆ ਇੱਥੇ ਧਰ ਦੇ ਡੱਬਾ ਕੁਰਸੀ ਤੇ, ਕਹਿੰਦੀ ਮੈਂ ਤਾਂ ਨਾਲ ਹੀ ਲੈ ਕੇ ਜਾਊਂਗੀ। ਮੈਂ ਕਿਹਾ ਨਾਲ ਤਾਂ ਤੂੰ ਕੀ ਕਰੇਂਗੀ, ਮੀਂਹ ਚ ਪਿਆ ਦੇਂਗੀ ਉੱਥੇ ਜਿਹੜਾ ਲਿਆਈ ਸੌ ਰੁਪਏ ਦਾ।
ਆਹੋ ਫਿਰ ਲੱਡੂ ਤਾਂ ਤੈਨੂੰ ਚੰਗੇ ਹੋ ਗਏ ਵੀ ਜਿਹੜਾ ਲੱਡੂਆਂ ਦਾ ਡੱਬਾ ਲਈ ਉਹ ਤਾਂ ਮੇਰੇ ਕੋਲੇ ਧਰ ਜਾ, ਭਿੱਜ ਨਾ ਜਾਵੇ, ਖਰਾਬ ਨਾ ਹੋ ਜੇ, ਤੇ ਤੂੰ ਭਾਵੇਂ ਭਿੱਜ ਜਾ ਸਾਰੀ।
ਮੈਨੂੰ ਕੋਈ ਨਹੀਂ ਲੱਡੂਆਂ ਡੱਬੇ ਦਾ। ਮੈਂ ਤਾਂ ਉਹ ਆਖਿਆ ਵੀ ਸੌ ਡੂਢ ਸੌ ਦਾ ਮੁੱਲ ਲੈ ਕੇ ਖਾ ਲਓ, ਤੁਹਾਨੂੰ ਜ਼ਰੂਰੀ ਹੈ ਵੀ ਰੱਖੜੀਆਂ ਵਾਸਤੇ ਸੱਦਦੇ ਉਹਨੂੰ, ਹੁਣ ਪੰਜ ਸੱਤ ਸੌ ਰੁਪਇਆ ਲਾਉਂਗੇ। ਰੋਟੀ ਝੜ ਚਾਵਦੀ ਨਹੀਂ ਪੱਕਦੀ, ਉਹਦੀ ਕਿੱਥੋਂ ਪਕਾ ਦੇਂਗੀ ਤੂੰ ਗੁਲਗੁਲੇ?
ਅੱਛਾ ਤੂੰ ਹੁਣ ਤਾਂ ਇਸ ਗੱਲ ਦੇ ਮਿਹਣੇ ਦਿੰਨੀ ਆ ਵੀ ਮੈਂ ਫੋਨ ਕਰਕੇ ਸੱਦੀ ਆ, ਜੇ ਮੈਂ ਕਹਿਤਾ ਜਵਾਕੜੀ ਨੂੰ ਆ ਜਾ ਤਾਂ ਹੁਣ ਮੈਨੂੰ ਤੂੰ ਸੁਣਾਈ ਕਰਦੀ ਐ। ਬੇਬੇ ਮਾੜਾ ਮੋਟਾ ਐਂ ਦੇਖਿਆ ਕਰ, ਤੂੰ ਵੀ ਤਾਂ ਜਾਨੀ ਆ ਦੇ ਭਰਾਵਾਂ ਦੇ ਰੱਖੜੀ ਬੰਨਣ, ਤੇ ਜੇ ਤੇਰੇ ਨਾਲ ਐ ਹੋਵੇ ਫਿਰ ਤੈਨੂੰ ਕਿੰਨਾ ਬੁਰਾ ਲੱਗੇ।
ਨਹੀਂ ਬਣਾ ਲੈ, ਇੱਕ ਦੀਆਂ ਚਾਰ ਬਣਾ ਲੈ ਮੇਰੇ ਕੰਨਿਓ ਤਾਂ
ਕੋਈ ਨਹੀਂ ਬਣਾਵਾਂਗੇ, ਚਾਰ ਹੀ ਬਣਾ ਲਾਂਗੇ, ਦੋਨਾਂ ਦੇ ਤੁਹਾਡੇ ਬੰਨ ਕੇ ਜਾਂਦੀ ਆ ਵਿਚਾਰੀ। ਤੂੰ ਤਾਂ ਉਹੀ ਔਖੀ ਹੋ ਜਾਨੀ ਐ, ਨਹੀਂ ਮੰਗਦੀ ਤੇਥੋਂ, ਨਹੀਂ ਕਹਿੰਦੀ ਲੀੜੇ ਕੱਪੜੇ ਨੂੰ, ਮੇਰੇ ਕੋਲੇ ਪਿਆ ਸੂਟ ਮੈਂ ਆਪੇ ਦੇ ਦੂੰਗੀ ਉਹਨੂੰ।
ਬਣਾ ਲੈ, ਦੇ ਦੇ, ਫੁਕਰੀ ਐ ਤੂੰ ਤਾਂ।
ਹਾਂ ਹੋਕਰਾ ਹੁੰਦਾ ਬੰਦਾ ਜਿਹੜਾ ਕੋਈ ਕਿਸੇ ਭੈਣ ਭਾਈ ਨਾ ਵਰਤੇ। ਬੇਬੇ ਮੈਨੂੰ ਐਂ ਦੱਸ, ਆਪਾਂ ਕੀ ਦਿੱਤਾ ਸੀ ਉਹਨੂੰ?
ਆਹੋ ਫੁਕਰ
ਉਹ ਦੂਜੇ ਤਾਏ ਕਹਿੰਦੇ ਪੈਸੇ ਪੂਰੇ ਲੈਤੇ ਸੀ, ਤਾਂ ਹੀ ਤਾਂ ਉਹ ਵਿਚਾਰੀ ਉਹਨਾਂ ਦੇ ਜਾਂਦੀ ਨਹੀਂ। ਆਪਾਂ ਤਾਂ ਉਹਨੂੰ ਐਂ ਕਹਿਤਾ ਸੀ, ਆਪਾਂ ਨੂੰ ਕਹਿੰਦੀ ਮੇਰੇ ਨੰਬਰ ਤੇ ਵਾਰ ਰੱਖ ਲਿਓ, ਮੇਰੇ ਬਿਹਾਰਾਂ ਤਿਉਹਾਰਾਂ ਤੇ ਖੜਦੇ ਰਹੋ, ਮੈਨੂੰ ਤਾਂ ਜਿਹੜੇ ਤੁਸੀਂ ਆਪਦੇ ਹੱਥ ਨਾਲ ਦੇਣਾ ਉਹ ਦੇ ਦਿਓ। ਕੀ ਦਿੱਤਾ ਸੀ ਆਪਾਂ? ਰੇਟ ਦੇਖ ਜ਼ਮੀਨ ਦਾ ਕਿੱਥੇ ਅਸਮਾਨ ਛੂੰਹਦਾ।
ਦੋ ਕਿੱਲੇ ਹੀ ਨਹੀਂ ਬਣ ਜਾਂਦੇ। ਮਾੜੀ ਮੋਟੀ ਅਕਲ ਵਰਤ ਲਿਆ ਕਰ, ਮੈਂ ਤੈਨੂੰ ਦੱਸਾਂ, ਜੇ ਆਪ ਦੇ ਦਿਮਾਗ 'ਚ ਨਹੀਂ ਆਉਂਦਾ ਨਾ, ਕਿਸੇ ਤੋਂ ਲੈ ਲਿਆ ਕਰ ਮੱਤ।
ਚੰਗਾ ਪ੍ਰਧਾਨ ਹੈ ਤੂੰ, ਵਗ ਜਾ ਜਾ ਪਿਆ ਦੇ ਇਹਨੂੰ ਚਾਹ ਪਾਣੀ ਕਰਕੇ।
ਚਾਹ ਹੀ ਪਿਉਣੀ ਆ, ਹੋਰ ਕਿਹੜਾ ਤੂੰ ਇੱਥੇ ਠੰਡਾ ਲਈ ਬੈਠੀ ਐ? ਜੇ ਆਪਦੀ ਧੀ ਆਈ ਹੁੰਦੀ ਨਾ, ਹੁਣ ਤਾਂ ਪਕੌੜੇ ਤੇ ਠੰਡੇ ਤੇ ਸੌ ਚੀਜ਼ ਲਿਆਂਦੀ ਹੁੰਦੀ। ਤਾਂ ਹੀ ਤਾਂ ਰੱਬ ਨੇ ਤੈਨੂੰ ਦਿੱਤੀ ਨਹੀਂ ਤੀ, ਜੋ ਤੂੰ ਧੀਆਂ ਦੀ ਕਦਰ ਨਹੀਂ ਕਰਦੀ।
ਤੂੰ ਲੈ ਆਉਂਦੀ ਹੁਣ, ਗਈ ਤਾਂ ਸੀ ਫਿਰ ਪਕੌੜੇ ਲਿਆਉਂਦੀ, ਠੰਡਾ ਲਿਆਉਂਦੀ, ਸਾਰਾ ਕੁਝ ਲਿਆਉਂਦੀ ਜਦੋਂ ਤੂੰ ਰੱਖੜੀ ਬੰਨਣ ਨੂੰ ਸੱਦੀ ਐ। ਲਿਆ ਕੇ ਰੱਖਣੀ ਸੀ ਬੋਤਲ।
ਕੋਈ ਨਹੀਂ, ਆ ਜਾਣ ਦੇ ਉਹਦੇ ਬਾਈ ਨੂੰ, ਉਹਦਾ ਬਾਈ ਨਹੀਂ ਹਜੇ ਆਇਆ, ਮੈਂ ਆਇਆ ਤਾਂ ਨਹੀਂ ਉਹ?
ਆਇਆ ਨੀ ਉਹ ਤਾਂ ਹਜੇ, ਜਦੋਂ ਤੂੰ ਫੋਨ ਕਰਿਆ ਸੀ ਉਹਦੀ ਲਿਆ ਕੇ ਰੱਖਣੀ ਸੀ ਫਰਿੱਜ 'ਚ ਬੋਤਲ, ਹੁਣ ਕਦੋਂ ਦੀ।
ਅੱਛਾ ਚੱਲ ਮੈਂ ਮੱਝਾਂ ਕੰਨੀ ਗੇੜਾ ਮਾਰ ਕੇ ਨਹੀਂ ਨਾ ਰਾਜਵੀਰ ਨੂੰ ਚਾਹ ਬਣਾਉਣੀ ਹੈਗੀ ਤੇ ਮੈਂ ਦੇਖਦੀ ਆ ਕੀ ਆ ਗਿਆ ਹੋਵੇ।
ਆਹੋ ਦੇਖ ਲੈ, ਬੋਤਲ ਬੋਤਲ ਮੰਗਾ ਲਾ ਠੰਡੇ ਵਾਲੀ। ਮੈਂ ਤਾਂ ਕਿਹਾ ਸੀ ਵੀ ਮੁੰਡਾ ਘਰੇ ਨੀ, ਉਹ ਗਈ ਪਸ਼ੂਆਂ ਕੰਨੀ, ਉਧਰ ਹੀ ਉਹ ਫਿਰਦਾ ਹੈਗਾ। ਹੁਣ ਮੰਗਾਊ ਸੌ ਚੀਜ਼ ਮੰਗਾਊ ਉਹਦੇ ਵਾਸਤੇ। ਮੈਨੂੰ ਤਾਂ ਇਹ ਬੜੀ ਬੁਰੀ ਲੱਗਦੀ ਹੈ। ਮੈਂ ਤਾਂ ਘਰੋਂ ਹੀ ਵਗ ਜਾਣੀ ਆ, ਜਿਹੜਾ ਕੁਛ ਕਰਨਾ ਕਰ ਲੈ, ਆਪਦੀ ਮਰਜ਼ੀ ਕਰ। ਇਹ ਤਾਂ ਪੈਸੇ ਲਾਉਣ ਨੂੰ ਘਰ ਨੂੰ ਤੰਗਲੀ ਲਾ ਰੱਖੀ ਐ ਨੇ, ਲੋਕਾਂ ਨੂੰ, ਲੋਕਾਂ ਦੇ ਕਰਮਾਂ ਨੂੰ ਜੰਮੀ ਆ ਇਹ, ਲੋਕਾਂ ਨੂੰ ਖਵਾਉਂਦੀ ਐ।
ਬੇਬੇ ਕਿੱਧਰ ਜਾਂਦੀ ਐ?
ਹੋ
ਮੀਂਹ ਪੈਂਦਾ ਇਹ ਤਾਂ ਖੜ ਜਾ ਕਰ ਕਿਸੇ ਵੇਲੇ।
ਕੀ ਕਹਿਣਾ ਤੈਂ?
ਉਹ ਮੈਨੂੰ ਤਾਂ ਪੰਜ ਸੌ ਰੁਪਿਆ ਦੇ ਦੇ, ਮੈਂ ਸਮਾਨ ਲਿਆਵਾਂ ਦੁਕਾਨ ਤੋਂ ਭੈਣ ਵਾਸਤੇ।
ਲੈ ਤੂੰ ਤਾਂ ਮੰਗਤੇ ਹੀ ਰਹਿਣਾ ਸਾਰਾ ਦਿਨ।
ਲੈ ਮੰਗਤੇ ਨੂੰ ਕਹਾਂਗਾ, ਮੇਰੇ ਕੋਲ ਜੇ ਪੈਸੇ ਨਹੀਂ ਸੀ ਤਾਂ ਹੀ ਮੰਗ।
ਆ ਲੈ ਫੜ ਪੰਜ ਸੌ ਰੁਪਇਆ।
ਆ ਪੰਜ ਸੌ ਵੀ ਦੇ ਦੇ, ਹਜ਼ਾਰ ਦੇ ਦੇ ਨੇ ਬੇਬੇ।
ਹਜ਼ਾਰ ਕੀ ਕਰਨ ਦਾ ਉਹਦਾ ਸਮਾਨ ਲਿਆ, ਬੋਤਲ ਬੋਤਲ ਲਿਆ ਠੰਡੇ ਵਾਲੀ।
ਬੇਬੇ ਤੇਰੇ ਕੋਲੇ ਬਥੇਰੇ ਪੈਸੇ ਦੇ ਦੇ।
ਕੋਈ ਨੀ, ਜਾ ਪਕੌੜੇ ਪਕੌੜੇ ਲਿਆਈ, ਵਗ ਜਾ ਤੂੰ ਦੁਕਾਨ ਤੇ ਵਗ ਜਾ, ਇੱਧਰ ਕੀ ਲੈਣਾ ਆਉਣਾ?
ਉਹ ਜਾਨਾ ਬੇਬੇ।
ਜਾ ਪਰੇ, ਮੈਂ ਵੀ ਜਾਵਾਂ ਘਰੋਂ। ਲੈ ਮੈਂ ਤਾਂ ਆਪ ਜਾਨੀ ਆ ਘਰੋਂ, ਕਿਤੇ ਹੋਰ ਨਾ ਮੰਗ ਲੈਣ ਪੈਸੇ। ਇਹਨਾਂ ਦਾ ਕੀ ਹੈ, ਤੇ ਮੰਗੀ ਜਾਣਗੇ, ਇਹ ਨੀ ਹਟਦੇ। ਦੇਖ ਲਾਂਦੇ ਐ, ਦੇਖਦੇ ਨੀ ਪੈਸੇ ਪਤਾ ਨੀ ਕਿੰਨੇ ਕਾ ਬੁੜੀ ਕੋਲੇ।
ਪਹਿਲਾਂ ਤਾਂ ਭੈਣ ਕਾਹਲ ਕਰੀ ਸੀ, ਹੁਣ ਪਤਾ ਨਹੀਂ ਕਿੱਧਰ ਆ ਗਈ। ਭੈਣੇ ਆ ਜਾ ਹੁਣ ਰੱਖੜੀ ਬੰਨ ਦੇ।
ਲੈ ਆ ਗਈ ਬਈ, ਉਹ ਤਾਂ ਮੈਂ ਰੱਖੜੀਆਂ ਕੱਢਦੀ ਸੀਗੀ, ਮੈਂ ਕਿਹਾ ਚੱਲ ਇੱਕ ਹਰਪ੍ਰੀਤ ਦੀ ਕੱਢ ਲੈ ਰੱਖੜੀ, ਇੱਕ ਤੇਰੀ। ਦੱਸ ਬਈ ਤੇਰੇ ਕਿਹੜੀ ਬੰਨਾ ਇਹਨਾਂ ਚੋਂ?
ਭੈਣੇ ਕੋਈ ਮੇਰੇ ਤਾਂ ਮੇਰੇ ਭੈਣੇ ਐਂ ਕਰ, ਆਹ ਮੈਨੂੰ ਤਾਂ ਸੋਹਣੀ ਲੱਗਦੀ ਆਹ ਬੰਨ ਦੇ ਮੇਰੇ ਮੋਤੀ ਵਾਲੀ।
ਹਾਂ ਚੱਲ ਹਾਂ ਬੰਨ ਦਿੰਨੀ ਆ ਬਈ, ਲੈ ਫੜਾ।
ਆ ਆਹ ਮੈਨੂੰ ਐ ਲੱਗਦਾ ਭੈਣੇ, ਐਵੇਂ ਲੱਗਦਾ ਘਰੇ ਬਣਾਈ ਹੁੰਦੀ ਹੈ, ਬਾਹਲੀ ਵਧੀਆ ਤਾਂ ਨਾ।
ਹਰਪ੍ਰੀਤ ਨੂੰ ਤਾਂ ਬੋਲ ਮਾਰ ਲਾ। ਹਾਂ ਬਈ, ਇਹਨਾਂ ਮੈਂ ਹੱਥੀ ਬਣਾਈ ਹੈਗੀ।
ਆ ਗਈ ਆ ਗਈ ਮੈਂ ਮੈਂ ਤਾਂ ਕੱਪੜੇ
ਉਹ ਤਾਂ ਮੁੱਲ ਦੀ ਹੈ ਨਾ।
ਹਾਂ ਮੈਂ ਦੂਜੀ ਹਰਪ੍ਰੀਤ ਵਾਸਤੇ ਮੁੱਲ ਦੀ ਲਿਆਈ।
ਲਿਆਉਣ ਲੱਗ ਗਈ। ਆ ਲੈ ਤੇਰਾ ਸੂਟ।
ਲੈ ਖੜ ਜਾ ਭਾਬੀ, ਕੱਪੜਿਆਂ ਨੂੰ ਕੀ ਸੀ, ਪਹਿਲਾਂ ਰੱਖੜੀ ਤਾਂ ਬਣਾ ਲੋ।
ਚੱਲ ਕੋਈ ਨਹੀਂ, ਆ ਹਜ਼ਾਰ ਰੁਪਈਆ ਲੈ।
ਚੱਲ ਕੋਈ ਨੀ।
ਕੋਈ ਨਹੀਂ ਬੰਨਦੇ,
ਲੈ ਚੱਲ ਭੈਣੇ ਰੱਖੜੀ ਦਾ ਬੰਨ ਤੇ ਪਹਿਲਾਂ।
ਲੈ ਬਾਈ ਦੇ ਬੰਨਦਾ ਪਹਿਲਾਂ।
ਕੋਈ ਨਹੀਂ ਤੇਰੇ ਬਾਈ ਦੇ ਬੰਨਦੇ।
ਭੈਣੇ ਤੈਨੂੰ ਪਹਿਲਾਂ ਨਾ ਸੂਟਾਂ ਦਾ ਹੋ ਗਿਆ, ਤੂੰ ਵੀ ਉੱਧਰ ਝਾਕਣ ਲੱਗ ਗਈ ਪਹਿਲਾਂ ਹੀ।
ਲੈ ਬਾਈ ਮੈਂ ਤਾਂ ਕਿਹਾ ਹਰਪ੍ਰੀਤ ਨੂੰ ਵੀ ਠਹਿਰ ਜਾ।
ਕਿੱਥੇ ਸੂਟਾਂ ਦਾ ਲਾਲਚ ਕਰਦੀ ਉਹ ਕਰੀ ਜਾਂਦਾ ਵਿਚਾਰੀ ਨੂੰ ਤੂੰ। ਬੇਬੇ ਨੇ ਤਾਂ ਕਹਿਣੀ ਕਹਿਣਾ, ਤੂੰ ਵੀ ਕਰੀ ਜਾਂਦਾ ਚੇਡਾਂ ਜਵਾਕੜੀ ਨੂੰ।
ਉਹ ਚੱਲ ਹੁੰਦਾ ਹੀ ਹੈ ਫਿਰ ਭੈਣਾਂ ਨੂੰ ਸੂਟਾਂ ਦਾ
ਚੌੜ ਕਰਦਾ ਬਾਈ ਤਾਂ।
ਆਹੋ ਬਾਈ ਤਾਂ ਉਹੀ ਤੇਰਾ ਕਹਿੰਦਾ ਹੈ।
ਤਾਂ।
ਦੇਖ ਲੈ ਬੇਬੇ ਨਾ ਘਰੋਂ ਹੀ ਵਗ ਗਈ, ਸਿਰ ਤੇ ਹੱਥ ਵੀ ਨਹੀਂ ਧਰਨ ਨੂੰ ਖੜੀ।
ਉਹ ਬੇਬੇ ਦਾ ਤੈਨੂੰ ਪਤਾ ਤਾਂ ਹੈਗਾ ਹੁਣ ਕੀ,
ਹਾਂ
ਲੈ ਲੈ ਹਰਪ੍ਰੀਤ।
ਭੈਣ ਨੂੰ ਕਿਹੜਾ ਪਤਾ ਨਹੀਂਗਾ ਬੇਬੇ ਦਾ।
ਲੈ ਮੇਰੇ ਵੀ ਬੰਨੇਗੀ?
ਹਾਂ ਤੇਰੇ ਵੀ ਬੰਨੂਗੀ।
ਮੈਨੂੰ ਕਹਿੰਦੀ ਦੋ ਨਹੀਂ, ਕਹਿੰਦੀ ਚਾਰ ਬਣਾ ਲਿਓ, ਦੋਨਾਂ ਹੱਥਾਂ ਤੇ ਬਣਾ ਲਿਓ ਬੇਬੇ ਕਹਿੰਦੀ।
ਉਹਨੂੰ ਤਾਂ ਐ ਸੀ ਪੈਸੇ ਨਾ ਦੇਣੇ ਪੈਣ ਬੇਬੇ, ਤਾਂ ਕਹਿੰਦੀ ਐ, ਊਂ ਤਾਂ ਨਹੀਂ ਕਹਿੰਦੀ।
ਹਾਂ ਮੈਂ ਮੈਂ ਬੇਬੇ ਨੂੰ ਕਹਿਤਾ ਸੀ ਮੈਂ ਮੈਂ ਆਪਦੇ ਕੋਲੋਂ ਦੇ ਦੂੰ ਹਜ਼ਾਰ ਰੁਪਈਆ, ਨਾ ਮੈਂ ਸੂਟ ਆਪਦੇ ਕੋਲੋਂ ਦੇ ਦੂੰ, ਨਹੀਂ ਮੰਗਦੀ ਤੈਥੋਂ।
ਲੈ ਲੈ ਹਜ਼ਾਰ ਨੂੰ ਕੀ ਹੈ ਭਾਬੀ, ਤੂੰ ਪੰਜ ਸੌ ਹੀ ਦੇ ਦੇ।
ਚੱਲ ਕੋਈ ਨਹੀਂ, ਤੂੰ ਆ ਫੜ, ਆ ਮੈਂ ਤੇਰਾ ਸੂਟ ਲਿਫਾਫੇ ਚ ਪਾ ਕੇ ਦੇਨੀ ਆ।
ਭੈਣੇ ਲੈ ਹਜ਼ਾਰ ਕੀ ਬਾਹਲਾ ਹੈਗਾ
ਚੱਲ ਲਿਫਾਫੇ ਚ ਪਾ ਦੇਣ ਬਾਈ, ਮੈਂ ਜਾਣਾਗਾ, ਮੈਨੂੰ ਚੜਾਇਆ ਤੂੰ।
ਭੈਣੇ।
ਚੜਾਇਆ ਇਹਨੂੰ ਅੱਡੇ ਤੇ।
ਪੈਸੇ ਨਾ ਹਰਪ੍ਰੀਤ ਨੇ ਥੋੜੇ ਦਿੱਤੇ ਭੈਣੇ, ਮੈਨੂੰ ਤਾਂ ਐਂ ਮੈਂ ਪੰਜ ਹਜ਼ਾਰ ਰੁਪਈਆ ਦੇਊਂਗਾ ਤੈਨੂੰ।
ਲੈ ਕਮਾਲ ਕਰਦਾ ਬਾਈ ਤੂੰ, ਹਜ਼ਾਰ ਰੁਪਏ ਥੋੜਾ ਗਾ, ਮੇਰੇ ਵਾਸਤੇ ਤਾਂ ਇਹੀ ਲੱਖ ਡੂਢ ਲੱਖ ਆ।
ਉਹ ਭੈਣੇ ਤੂੰ ਤਾਂ ਤੂੰ ਐਵੇਂ ਵੀ ਤਾਂ ਥੋੜੀ ਐਵੇਂ ਸਾਨੂੰ ਮਾਨ ਜਾ ਬਖਸ਼ੀ ਜਾਨੀ ਹੈਗੀ।
ਨਹੀਂ ਬਾਈ, ਮਾਨ ਤਾਨਾ ਤਾਂ ਨਾ ਅਗਲਾ ਕਿੰਨੇ ਮਰਜ਼ੀ ਦੇ ਦੇ।
ਨਾਲੇ ਨਾ ਭੈਣੇ ਤੂੰ ਐਂ ਨਾ ਮਨ ਚ ਲਿਆ ਕਰ ਗੱਲ ਵੀ ਮੈਂ ਇਹਨਾਂ ਤੋਂ ਜ਼ਮੀਨ ਦੇ ਪੈਸੇ ਲੈ ਗਈ ਸੀ। ਤੂੰ ਕਿੰਨੇ ਕੁ ਸੀ ਤੈਨੂੰ ਪੈਸੇ ਦਿੱਤੇ, ਕਿਹੜੇ ਪੈਸੇ ਦਿੱਤੇ ਹੱਥ 'ਚ ਕਾਵੇਂ ਥੋੜੇ ਜਿਹੇ ਪੈਸੇ?
ਬਾਈ ਮੈਂ ਤਾਂ ਗੱਲ ਜੀ ਭੁੱਲ ਗਈ ਸੀਗੀ, ਤਾਈ ਨਾ ਮੇਰੇ ਆਏ ਵਾਰੀ ਗੱਲ ਜੀ ਯਾਦ ਕਰਾ ਦਿੰਦੀ ਆ, ਤੂੰ ਪੈਸੇ ਲੈ ਗਈ, ਤੂੰ ਪੈਸੇ ਲੈ ਗਈ, ਫਿਰ ਮੈਨੂੰ ਐਂ ਜੇ ਹੋ ਜਾਂਦਾ ਵੀ ਮੈਂ ਕਿਉਂ ਲੈਤੇ।
ਉਹ ਭੈਣੇ ਉਹਦਾ ਤੂੰ ਗੁੱਸਾ ਹੀ ਨਾ ਕਰਿਆ ਕਰ, ਉਹਦਾ ਵੀ ਗੁੱਸਾ ਕਰਨਾ ਤਾਂ
ਬੇਬੇ ਦੇ ਸੁਭਾਅ ਦਾ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਉਹੀ ਬੋਲਣ ਵਾਲੀ ਹੈ ਬਸ, ਲੋਕਾਂ ਦੀ ਉਂਗਲ ਤੇ ਲੱਗਦੀ ਹੈ ਬਈ, ਉਹ ਉਂਗਲ ਤੇ ਚੜ ਕੇ ਬੋਲਦੀ ਹੈ, ਕਾਹਨੂੰ
ਪਤਾ ਤਾਂ ਹੈਗਾ ਭਾਬੀ, ਫੇਰ ਵੀ ਤੈਨੂੰ ਪਤਾ ਹੀ ਹੈਗਾ।
ਨਾ ਫਿਰ ਬੇਬੇ ਨੂੰ ਇੰਨੀ ਕੁ ਤਾਂ ਗੱਲ ਚਾਹੀਦੀ ਹੈ।
ਬੋਲਦੀ।
ਭੈਣ ਨੂੰ ਇਹ ਕਹਿੰਦੀ ਪੈਸੇ ਕਿੰਨੇ ਕੁ ਪੈਸੇ ਦਿੱਤੇ ਬੇਬੇ ਨੇ ਫਿਰ?
ਮੈਂ ਆਖਿਆ ਹੀ ਬੇਬੇ ਨੂੰ, ਮੈਂ ਆਪਾਂ ਕੀ ਦੇਤਾ, ਆਪਾਂ ਤਾਂ ਆਪਦੀ ਮਰਜ਼ੀ ਨਾਲ ਦਿੱਤੇ ਨੇ ਇਹਨੂੰ।
ਹਾਂ
ਇਹਨੇ ਇਹੀ ਆਖਿਆ ਸੀ ਮੈਨੂੰ ਤਾਂ ਜਮਾ ਨਾ ਦਿਓ, ਉਹ ਵੀ ਆਪਾਂ ਦੇਤੇ। ਹੈਂ
ਹਾਂ ਕਿੰਨੇ ਕੁ?
ਤੇ ਦੇਖ ਲੈ ਬਾਈ, ਮੈਨੂੰ ਤਾਂ ਹੁਣ ਸਰ ਬੈਠਣ ਵੀ ਨੀ ਦਿੱਤਾ। ਮੈਨੂੰ ਕਹਿੰਦੀ ਜਾ ਕੁੜੇ ਤੁਹਾਡੇ ਘਰੇ ਵਗ ਜਾ, ਪਹਿਲਾਂ ਤਾਂ ਕਹਿੰਦੀ ਤੁਹਾਡਾ ਘਰ ਦੇਖਿਆ ਕਿਤੇ ਡਿੱਗ ਨਾ ਪਵੇ।
ਲੈ ਦੇਖ ਲੈ ਕੀ ਗੱਲਾਂ ਕਰਦੀ ਐ
ਤੇ ਗਾਹਾਂ ਬਾਈ ਲੋਕ ਲੱਗਿਆ ਹੋਇਆ ਸੀ ਗੇਟ ਨੂੰ, ਉਹ ਤਾਂ ਵਧੀਆ ਕੀਤਾ ਭਾਬੀ ਤੁਸੀਂ ਗੇਟ ਲਵਾਤਾ।
ਗੇਟ ਲਵਾਤਾ, ਹੁਣ ਬਾਹਰ ਤਾਂ ਦੇਖ ਮੈਨੂੰ ਆਖਿਆ ਖਰਾਬ ਹੋ ਗਿਆ ਸੀ, ਗੇਟ ਲਵਾਤਾ ਸੀ।
ਲੈ ਬਾਈ ਹੁਣ
ਭੈਣੇ ਉਧਰ ਕਿਉਂ ਜਾਂਦੀ ਹੁਣੇ, ਤੇਰਾ ਮਨ ਭੈੜਾ ਹੋਇਆ, ਤੂੰ ਇੱਧਰ ਹੀ ਆ ਜਾਇਆ ਕਰ।
ਉਹ ਤਾਂ ਬਾਈ ਅਮ, ਤਾਈ ਨੇ ਕਹਿਤਾ, ਕਹਿੰਦੀ ਵਗ ਜਾ, ਕਹਿੰਦੀ।
ਲੈ ਚੱਲ ਵਧੀਆ, ਹੁਣ ਹਾਸੀ ਖੁਸ਼ੀ ਜਾਂਦੀ ਹੈ ਵਿਚਾਰੀ ਨੂੰ ਚੜਾਇਆ, ਜੇ ਬੇਬੇ ਆ ਗਈ ਫੇਰ ਮਨ ਖਰਾਬ ਕਰ ਦੂਗੀ ਇਹਦਾ, ਨਹੀਂ ਪਤਾ ਕੀ ਬੋਲੇ।
ਬੇਬੇ ਦੇਖ ਲੈ ਕਹੇ ਜੇ ਪੰਗੇ ਕਰਦੀ ਐ।
ਆਹੋ ਐ ਨਹੀਂ ਪਤਾ ਆ ਮੂਰੇ ਹੋ ਕੇ ਕੱਪੜੇ ਫੜ ਲੈ, ਕਹਿੰਦੇ ਕਿਉਂ ਦਿੰਨੀ ਐ ਸੂਟ।
ਲੈ ਬੇਬੇ ਨੂੰ ਐਂ ਵੀ ਕਹਿੰਦੀ ਤੁਹਾਡੀ ਨੂੰ ਤਾਈ ਨੂੰ। ਚੱਲ ਕੋਈ ਨਾ ਭਾਬੀ, ਜੇ ਫੜ ਲਏ ਤਾਂ ਫੇਰ ਕੀ ਆ।
ਚਲ ਆ ਗਿਆ ਭੈਣੇ।
ਨਾ ਨਾ ਸਮਾ ਕੇ ਪਾ ਲਈ।
ਤੇ ਉਹ ਆ ਬਾਈ ਥਾਂ ਨਾ ਜਿਹੜਾ ਉਧਰ ਉਹ ਵੀ ਮੈਂ ਸੋਨੂੰ ਦੇ ਕੇ ਜਾਊਂਗੀ। ਚੱਲ ਬਹੁਤ ਵਧੀਆ ਤੁਸੀਂ ਸੰਭਾਲਦੇ ਹੋ, ਹੁਣ ਮੈਂ ਕੀ ਕਰਾਉਣਾ, ਮੈਂ ਕਿਹੜਾ ਸਹੁਰੀ ਲੈ
ਉਹ ਭੈਣੇ ਉਹ
ਆਹੋ ਕੋਈ
ਜਾਊਂਗੀ।
ਕੋਈ ਗੱਲ ਨਹੀਂ ਭੈਣੇ, ਹਜੇ ਥਾਂ ਪਿਆ ਹੈਗਾ, ਹਜੇ ਕੋਈ ਗੱਲ ਨਹੀਂ, ਪਿਆ ਰਹਿਣ ਦੇ।
ਨਹੀਂ, ਥਾਂ ਕਿੱਥੇ ਜਾਂਦਾ ਹੈ, ਇੱਥੇ ਹੀ ਥਾਂ ਪਏ ਰਹਿ ਜਾਣਗੇ ਰਾਜਵੀਰ, ਕੁਛ ਨਹੀਂ ਜਾਂਦਾ ਨਾਲ। ਬੇਬੇ ਤਾਂ ਐਵੇਂ ਹੀ ਕਰੀ ਜਾਂਦੀ ਐ।
ਹੋਰ
ਤੇ ਐਂ ਕਰੀ ਤੂੰ ਸੂਟ ਸਮਾ ਕੇ ਪਾ ਲਈ ਤੇ ਅਸੀਂ ਤੇਰੇ ਕੋਲੇ ਮਾਰਾਂਗੇ ਗੇੜਾ, ਚੰਗਾ? ਦੀਵਾਲੀ ਵੇਲੇ ਆਵਾਂਗੇ, ਦੀਵਾਲੀ ਵੇਲੇ ਸਾਰੇ ਆਵਾਂਗੇ।
ਚੱਲ ਕੋਈ ਨੀ ਭਾਬੀ, ਆ ਜਾਓ। ਦੀਵਾਲੀ ਵੇਲੇ ਆਉਂਗੇ? ਦੀਵਾਲੀ ਚ ਤਾਂ ਬਾਹਲਾ ਟਾਈਮ
ਉਹ ਤੂੰ ਪਹਿਲਾਂ ਮਾਰ ਲਾਂਗੇ ਗੇੜਾ,
ਪਹਿਲਾਂ ਆ ਜਾਂਗੇ ਭੈਣੇ, ਤਾਂ ਐਵੇਂ ਕਰੀ ਜਾਂਦੀ ਹੈਗੀ।
ਪਿਆ।
ਚੱਲ ਪਹਿਲਾਂ ਮਾਰ ਲਾਂਗੇ ਗੇੜਾ।
ਚੱਲ ਪਹਿਲਾਂ ਆ ਜਾਓ ਬਈ।
ਹਾਂ ਪਹਿਲਾਂ ਆਵਾਂਗੇ ਭੈਣੇ।
ਹੋਰ ਸੱਚ ਲੈ ਵਰਤਾਂ ਵੇਲੇ ਆ ਜਾਂਗੇ, ਨਹੀਂ ਤੂੰ ਵਰਤ ਰੱਖ ਲਈ ਤੇ ਅਸੀਂ ਤੈਨੂੰ ਸਮਾਨ ਦੇ ਆਵਾਂਗੇ।
ਚੱਲ ਵਰਤਾਂ ਵੇਲੇ ਆ ਜਾਓ। ਚੱਲ ਚੰਗਾ ਭਾਬੀ,
ਲੈ ਕੱਢ ਮੋਟਰਸਾਈਕਲ
ਭੈਣੇ ਮੈਂ ਮੋਟਰਸਾਈਕਲ ਕੱਢ ਦੂੰ, ਚੱਲ
ਆ ਲੈ ਫੜ ਰਾਜਵੀਰ, ਆ ਵਿੱਚ ਪਾ ਲਾ ਪੈਸੇ, ਡੇਗ ਨਾ ਲਈ।
ਚੱਲ ਚੰਗਾ ਭਾਬੀ, ਬੱਸ ਟੱਪ ਜੂਗੀ।
ਚੰਗਾ ਬਈ ਚੰਗਾ। ਹੋਰ ਇੱਕ ਤਾਂ ਤੂੰ ਕਾਹਲ ਵਾਲੀ ਕਰਦੀ ਆ, ਹੁਣ ਆਈਆਂ ਉਹਦੀ ਮੁੜਦੀ ਆ।
ਕਾਹਲ ਤਾਂ ਭਾਬੀ ਤੈਨੂੰ ਪਤਾ ਹੀ ਆ, ਫਿਰ ਕਬੇੜਾ ਹੋ ਜਾਊਗਾ ਗਾਹਾਂ, ਮੇਰੀ ਸੱਸ ਬਾਹਲੀ ਭੈੜੀ ਆ।
ਹੋਰ ਜੇ ਤੂੰ ਰਹਿ ਜਾਂਦੀ ਵਧੀਆ ਸੀ, ਬੇਬੇ ਦਾ ਕੀ, ਬੇਬੇ ਤਾਂ ਆਪੇ ਬੋਲ ਕੇ ਬਹਿ ਜਾਂਦੀ।
ਫਿਰ ਤਾਈ ਦਾ ਕਰਕੇ ਨਹੀਂ ਮੈਂ ਰਹਿੰਦੀ ਹੈਗੀ, ਤੈਨੂੰ ਪਤਾ ਸੋਡੇ ਨਾਲ ਕਲੇਸ਼ ਕਰੀ ਜਾਊਗੀ।
ਪਤਾ ਹੈ ਮੈਨੂੰ। ਹਾਂ ਤਾਂ ਹੀ ਤਾਂ ਲੈ ਘਰੋਂ ਉੱਡ ਗਈ, ਹੁਣ ਦੇਖ ਲੈ ਮੂੰਹ ਮੋਟਾ ਕਰ ਆਪੇ ਆ ਜੂਗੀ, ਆ ਹੁਣ ਆ ਜੂ।
ਚੱਲ ਕੋਈ ਨਾ, ਐਵੇਂ ਨਾ ਤੁਸੀਂ ਲੜੀ ਜਾਇਓ ਹੁਣ ਮੇਰੇ ਮਗਰੋਂ।
ਨਹੀਂ ਲੜਦੇ ਅਸੀਂ ਤਾਂ ਕੁਛ ਨਹੀਂ ਕਹਿੰਦੇ। ਕੱਢ ਲੈ ਮੋਟਰਸਾਈਕਲ
ਲੈ ਆ ਜਾ ਬਾਈ, ਜਰਕ ਦੇਣੇ ਆ ਜਾ।
ਬਸ ਆ ਗਿਆ ਭੈਣੇ ਮੈਂ, ਤੂੰ ਕਿਤੇ ਬੱਸ ਨਾ ਟੱਪ ਜਾਵਾਂ, ਛੇਤੀ ਜਾਵਾਂ ਹੁਣ।
ਤੂੰ ਜਾ ਨਾ ਚੜਾਇਆ ਭੱਜ ਕੇ, ਜੇ ਬੇਬੇ ਆ ਗਈ ਮੈਂ ਆਪੇ ਸੰਭਾਲ ਲੂੰ ਬੇਬੇ ਨੂੰ। ਚੰਗਾ ਵੀ ਬਾਏ।